ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 43 ਸਾਲ ਦਾ ਜਲਾਵਤਨੀ ਦਾ ਦਰਦ ਆਪਦੇ ਪਿੰਡੇ ਤੇ ਹੰਢਾ ਕੇ ਭਾਈ ਗਜਿੰਦਰ ਸਿੰਘ ਜੀ ਇਸ ਫਾਨੀ ਦੁਨੀਆ ਤੋਂ ਕੂਚ ਕਰ ਗਏ। ਉਹਨਾਂ ਦਾ ਇੰਨਾ ਲੰਮੇ ਸਮਾਂ ਆਪਣੇ ਵਚਨਾਂ ਤੇ ਪੂਰਾ ਉਤਰਨਾ ਇੱਕ ਬਹੁਤ ਵੱਡਾ ਕਾਰਨਾਮਾ ਹੈ। ਅਖੀਰ ਤੀਕਰ ਇਹ ਸੰਕਲਪ ਤੇ ਡਟ ਕੇ ਪਹਿਰਾ ਦਿੱਤਾ, ਸਿੱਖ ਜਾਂ ਤੇ ਬਾਗੀ ਤੇ ਜਾਂ ਫਿਰ ਬਾਦਸ਼ਾਹ। ਵਤਨਾ ਮੇਰਿਆ, ਮਤਾਂ ਕੋਈ ਇਹ ਆਖੇ, ਮੇਰੀਆਂ ਅੱਖਾਂ ਵਿੱਚ ਤੇਰੀ ਤਸਵੀਰ ਨਹੀਂ ਸੀ। ਤੇਰੀ ਪੈੜ ਨੂੰ ਚੁੰਮਦਾ ਜਾ ਰਿਹਾ ਹਾਂ, ਪਰ ਤੈਨੂੰ ਵੇਖਣਾ ਮੇਰੀ ਤਕਦੀਰ ਨਹੀਂ ਸੀ। ਭਾਈ ਗਜਿੰਦਰ ਸਿੰਘ ਜੀ ਹੁਣਾਂ ਨੇ ਵਾਸਤਾ ਪਾ ਕੇ ਕੌਮ ਨੂੰ ਆਖਿਆ, ਪੰਥ ਨੂੰ ਆਖਿਆ, ਇਕੱਠੇ ਰਹਿਓ ਤੇ ਸੰਘਰਸ਼ ਜਾਰੀ ਰੱਖਿਓ। ਭਮਾਲ ਦਾ ਢਾਡੀ ਜੱਥਾ ਮੇਰੇ ਸਾਥੀ ਸੁਖਪਾਲ ਸਿੰਘ ਡੋਡਵਾਂਦਰ, ਸਾਰੰਗੀ ਮਾਸਟਰ ਸਰਬਜੀਤ ਸਿੰਘ ਚਿੜਕ ਤੇ ਪ੍ਰਭਜੋਤ ਸਿੰਘ ਅੰਮ੍ਰਿਤਸਰ ਗਾ ਕੇ ਇੰਜ ਦੱਸਦੇ ਨੇ।
ਇਕੱਠੇ ਹੋ ਕੇ ਰਹਿਣਾ ਸਿੰਘੋ, ਲੜਿਓ ਨਾ, ਤਕੜੇ ਰੱਖਿਓ ਜੇ, ਛੇਤੀ ਹਰਿਓ ਨਾ, ਤਕੜੇ ਰੱਖਿਓ ਜੇ, ਛੇਤੀ ਹਰਿਓ ਨਾ।
ਹੌਲੀ ਹੌਲੀ ਇਹਦੇ ਕਿੰਗਰੇ ਢਾਹ ਦੇਣਾ, ਅਸੀਂ ਜੜ੍ਹਾਂ ਤੋਂ ਦਿੱਲੀ ਤਖਤ ਹਿਲਾ ਚੱਲੇ। ਯਾਰੀ ਰੱਖਿਓ ਸਿੰਘੋ ਘੋਲ ਆਜ਼ਾਦੀਆਂ ਦੇ, ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ, ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ।
ਭੁੱਲਿਓ ਨਾ ਅਸੀਂ ਪੁੱਤ ਤਾਜਾਂ ਵਾਲੇ ਦੇ, ਅਸੀਂ ਹਾਂ ਵਾਰਸ ਚਿੱਟਿਆਂ ਬਾਜਾਂ ਵਾਲੇ ਦੇ, ਅਸੀਂ ਹਾਂ ਵਾਰਸ ਚਿੱਟਿਆਂ ਬਾਜਾਂ ਵਾਲੇ ਦੇ।
ਵੈਰੀ ਨੂੰ ਨਾ ਚੈਨ ਦੀ ਨੀਂਦਰ ਸੌਣ ਦਿਓ, ਜਿਉਂਦੇ ਜੀ ਅਸੀਂ ਇਹਨਾਂ ਨੂੰ ਵਾਣੀ ਪਾ ਚੱਲੇ। ਯਾਰੀ ਰੱਖਿਓ ਸਿੰਘੋ ਘੋਲ ਆਜ਼ਾਦੀਆਂ ਦੇ, ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ, ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ।
ਅਸੀਂ ਆਪਣੇ ਘਰ ਨੂੰ ਲੈ ਕੇ ਰਹਿਣਾ ਏ, ਖੁੱਸਿਆ ਹੋਇਆ ਰਾਜ ਦੁਬਾਰਾ ਲੈਣਾ ਏ, ਖੁੱਸਿਆ ਹੋਇਆ ਰਾਜ ਦੁਬਾਰਾ ਲੈਣਾ ਏ।
ਡਾਂਸੀ ਵਾਲੀਆ ਸਿੱਖੀ ਬੂਟਾ ਉੱਗੇਗਾ, ਪਾਣੀ ਦੀ ਥਾਂ ਲਹੂ ਜੜ੍ਹਾਂ ਵਿੱਚ ਪਾ ਚੱਲੇ। ਜਾਰੀ ਰੱਖਿਓ ਸਿੰਘੋ ਘੋਲ ਆਜ਼ਾਦੀਆਂ ਦੇ, ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ। ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ। ਅਸੀਂ ਕੌਮ ਦੇ ਲੇਖੇ ਜ਼ਿੰਦਗੀ ਲਾ ਚੱਲੇ।